ਉਹ ਲੈ ਸਰਪੰਚਾ, ਬੁੱਧੂ ਨੰਗਾ ਦਾ ਦਿਓ ਬੈਠਾ ਵਾ ਤੇ ਆਪਾਂ ਇਹਨਾਂ ਦੇ ਘਰ ਚੱਲੇ ਹਾਂ।
ਚਲਾ ਇਹਨੂੰ ਇੱਥੇ ਮਿਲ ਲੈਨੇ ਆ।
ਗਰਮੀ ਨੇ ਤਾਂ ਲਿਆ ਹੀ ਮਾਰਿਆ।
ਬੁੱਧੂ, ਤੇਰਾ ਇੱਥੇ ਕੀ ਬਣ ਡਿਆ ਵਾ?
ਕੀ ਗੱਲ ਸਰਪੰਚਾ, ਕਣਕ ਆ ਗਈ ਸਾਡੀ ਫੇਰ?
ਉਹ ਕਣਕ ਨੂੰ ਰੋਂਦੇ ਰਿਹਾ ਕਰੋ। ਉਹ ਲਾਟਰੀ ਨਿਕਲੀ ਤੇਰੀ, ਲਾਟਰੀ।
ਸਰਪੰਚਾ, ਕੋਈ ਨੌਕਰੀ ਵੀ ਕੱਢੋ।
ਓਏ, ਨੌਕਰੀ ਨੂੰ ਘੱਟ ਆ? ਪੂਰਾ 2 ਕਰੋੜ ਆਇਆ, 2 ਕਰੋੜ। ਪਾਪੇ ਨੂੰ ਜਾ ਕੇ ਦੱਸ ਦੇ ਕਿ ਆਧਾਰ ਕਾਰਡ ਤਿਆਰ ਰੱਖੇ, ਅਸੀਂ ਆਉਨੇ ਆ।
ਉਹ ਬੈਲੀਆ, ਆ ਲਾਟਰੀ ਵਾਲਾ ਕੀ ਚੱਕਰ ਆ?
ਉਹ ਲਾਟਰੀ ਨਿਕਲੀ ਤੁਹਾਡੀ, ਲਾਟਰੀ। ਜਿੱਦਾਂ ਪਾਈ ਦੀ ਨਹੀਂ ਲਾਟਰੀ?
ਹਾਂ।
ਉਦਾਂ ਤੁਹਾਡਾ 2 ਕਰੋੜ ਨਿਕਲਿਆ ਪੂਰਾ।
ਹੈਂ?
ਉਹ ਢਾ ਦੋ ਹੁਣ ਕੋਠੇ ਕੂਠੇ। ਉਹ ਨੰਗ ਲੱਥ ਗਿਆ ਜੇ ਤੁਹਾਡੇ ਨਾਂ ਮਗਰੋਂ। ਉਹ ਨੰਗ ਲਾਹ ਕੇ ਨਾ ਤੇ ਦੇ ਦੋ ਕਿਸੇ ਨੂੰ।
ਤੈਨੂੰ ਨਾ ਦੇ ਦਈਏ?
ਉਹ ਨਾ ਭਰਾ, ਮੈਂ ਵੈਲੀ ਠੀਕ ਆ। ਤੂੰ ਨਾ ਭਾਪੇ ਹੁਣਾਂ ਨੂੰ ਦੱਸ ਜਾ ਕੇ, ਮੈਂ ਹੁਣਾ ਸਰਪੰਚ ਹੁਣਾਂ ਨੂੰ ਲੈ ਕੇ।
ਸਹੀ ਆ ਵੇ। ਸਾਡਾ ਤੇ ਕਦੀ ਕਿਸਮਤ ਪੁੜੀ ਚੋਂ ਨਾਮ ਨਹੀਂ ਨਿਕਲਿਆ ਤੇ ਇਹ ਆਂਦਾ 2 ਕਰੋੜ ਨਿਕਲ ਆਇਆ। ਸਰਪੰਚ ਆ, ਝੂਠ ਥੋੜਾ ਮਾਰਦਾ ਹੋਊਗਾ। ਚੱਲ ਭਾਪੇ ਨੂੰ ਜਾ ਕੇ ਦੇਨੇ ਖੁਸ਼ਖਬਰੀ, 2 ਕਰੋੜ, ਯੈਸ! ਹਾਏ, 2 ਕਰੋੜ ਪਾਪਾ। ਹਾਏ ਹਾਏ, ਸਾਡਾ ਤੇ ਬੂਹਾ ਵੀ ਨਹੀਂ ਹੈਗਾ, ਹੁਣ ਮੈਂ ਕੀ ਮਾਰਾਂ? ਚੱਲ ਕੋਈ ਨਹੀਂ, ਪਾਪੇ ਨੂੰ ਆਵਾਜ਼ ਹੀ ਮਾਰਦਾ। ਪਾਪਾ! ਪਾਪਾ! ਉਹ ਪਾਪੇ ਨੂੰ ਇੰਨੀ ਹਵਾ ਮਾਰੀ ਆ ਨਾ, ਪਾਪੇ ਦੀ ਹਵਾ ਮੁੱਕ ਗਈ ਆ। ਚੱਲ ਠਾ ਪਾਪੇ ਨੂੰ। ਪਾਪਾ! ਹਾਏ, ਪਾਪਾ! ਓਏ ਰੱਬਾ, ਲਾਟਰੀ ਦੇ ਕੇ ਮਗਰੇ ਪਾਪਾ ਚੁੱਕ ਲਿਆ ਈ ਓ। ਪਾਪਾ!
ਓਏ ਜੀਂਦਾ ਵਾਂ ਮੈਂ, ਕੁੜੀ ਹੋਵੇ ਚੌਣਿਆ, ਤੁਸੀਂ ਤੇ ਮੈਨੂੰ ਮਰਿਆ ਹੀ ਭਾਲਦੇ ਜੇ ਵੀ ਮਰ ਜੇ।
ਓ ਨਾ ਭਰਾ, ਤੈਨੂੰ ਦੋ ਚਾਰ ਦਿਨ ਕੁੱਖ ਹੋਵੇ ਬਣਾ ਹੁਣ।
ਬੜੀ ਲੰਮੀ ਉਮਰ ਦੇਣ ਡਿਆ ਮੈਨੂੰ, ਹੈਂ?
ਉਹ ਲੰਮੀ ਉਮਰ ਨਹੀਂ, ਜਿਹੜੀ ਹੁਣ ਮੈਂ ਤੈਨੂੰ ਗੱਲ ਦੱਸਣ ਲੱਗਾ ਨਾ, ਇਹ ਸੁਣ ਕੇ ਤੂੰ ਮਰਦਾ ਤੇ ਨਹੀਂ ਆ, ਪਰ ਤੇਰੀ ਜ਼ੁਬਾਨ ਨੂੰ ਵਲ ਵੁਲ ਨਾ ਪੈ ਜੇ।
ਕੰਜਰ ਦਿਆ, ਕਿਹੜੀ ਏਡੀ ਕਲੈਣੀ ਗੱਲ ਲੈ ਆਇਆ ਜਿਹੜੀ ਮੈਨੂੰ ਦੱਸਣ ਲੱਗਾ?
ਕਲੈਣੀ ਨਹੀਂ, ਖੁਸ਼ਖਬਰੀ ਦੇਣ ਲੱਗਾ ਤੈਨੂੰ ਇੱਕ।
ਅੱਜ ਤੱਕ ਤੇ ਤੂੰ ਮੈਨੂੰ ਦੁੱਖ ਭਰੀਆਂ ਖਬਰਾਂ ਦੱਸੀਆਂ ਸਾਰੀਆਂ।
ਉਹ ਨਹੀਂ, ਸਰਪੰਚ ਮਿਲਿਆ ਮੈਨੂੰ, ਕਹਿੰਦਾ ਪੂਰੀ ਤੁਹਾਡੇ 2 ਕਰੋੜ ਦੀ ਲਾਟਰੀ ਨਿਕਲੀ ਆ।
ਓ ਜਾ, ਤੈਨੂੰ ਐਵੇਂ ਮਾਰਦਾ ਹੋਣਾ ਸਰਪੰਚ। 2 ਕਰੋੜ ਦੀ ਲਾਟਰੀ, ਆਪਾਂ ਤੇ ਕੋਈ ਲਾਟਰੀ ਲੂਟਰੀ ਪਾਈ ਨਹੀਂ।
ਲੈ, ਤੈਨੂੰ ਬਹੁਤ ਪਤਾ ਵਾ, ਤੂੰ ਗਾੜੀ ਕਾਨੂੰਗੋ ਲੱਗਾ ਰਿਹਾ ਵਾ, ਤੈਨੂੰ ਪਤਾ ਵਾ ਸਰਕਾਰੀ ਕੰਮਾਂ ਦਾ। ਸਰਪੰਚ ਆ, ਅਗਲਾ ਝੂਠ ਥੋੜਾ ਮਾਰਦਾ।
ਆਪਣਾ 2 ਕਰੋੜ ਕਿੱਥੋਂ ਨਿਕਲਣਾ ਵਾ? ਆਪਣੇ ਤੇ ਨਾਂ ਦੇ ਮਗਰ ਵੀ ਨੰਗ ਲੱਗਦਾ, ਤੈਨੂੰ ਮਖੌਲ ਕਰਦਾ ਹੋਣਾ ਸਰਪੰਚ।
ਮਖੌਲ ਕਰਨ ਨੂੰ ਮੈਂ ਉਹਦੀ ਭਾਬੀ ਆ, ਉਹਨੇ ਮੇਰੇ ਨਾਲ ਮਖੌਲ ਕਰਨੇ? ਉਹ ਇੱਥੇ ਸਰਕਾਰਾਂ ਦੇ ਬੰਦੇ ਹਜ਼ਾਰਾਂ ਕਰੋੜ ਰੁਪਈਆ ਖਾ ਜਾਂਦੇ ਆ, ਉੱਥੇ ਸਾਡੇ 2 ਕਰੋੜ ਨਾਲ ਉਹਨਾਂ ਨੂੰ ਕੀ ਫਰਕ ਪੈਣ ਡਿਆ? ਉਹ ਮੋਦੀ ਵਾਲੀ ਨਹੀਂ ਖਬਰ ਸੁਣੀ ਤੂੰ?
ਆਹੋ ਯਾਰ, ਉਹ ਕਹਿੰਦਾ ਸੀ ਉਦੋਂ ਵੀ 14-14 ਲੱਖ ਰੁਪਈਆ ਦੇਣਾ, ਕੀ ਪਤਾ ਵਿਆਜ ਲੱਗ ਗਿਆ ਹੋਵੇ ਪੈਸਿਆਂ ਨੂੰ।
ਪਾਪਾ, ਮੇਰੀ ਸੁਣ ਗੱਲ, ਗੁਰੂਆ, ਤੂੰ ਤੇ 200 ਲੈ ਕੇ ਨਹੀਂ ਸੀ ਮਾਣ, ਹੁਣ ਤੇ 2 ਕਰੋੜ ਆਉਣ ਲੱਗਾ ਤੇਰੇ ਖਾਤੇ 'ਚ। ਇਹ ਨਾ ਹੋਵੇ ਸ਼ਰਾਬ ਪੀ ਕੇ ਤੇ ਤੂੰ ਨਾਲੀਆਂ 'ਚ ਡਿੱਗਾ ਫਿਰੇ, ਹੁਣ ਸਾਡੀ ਵੀ ਕੋਈ ਇੱਜ਼ਤ ਆ।
ਓ ਨਹੀਂ ਓ ਡਿੱਗਦਾ ਮੈਂ ਨਾਲੀਆਂ, 2 ਕਰੋੜ ਮੇਰੇ ਖਾਤੇ 'ਚ ਆਇਆ ਨਾ।
ਹਾਂ।
ਪਰੇ ਪਰੇ ਹੋ ਕੇ ਬਹੋ ਫਿਰ ਮੇਰੇ ਲਾਗੋਂ ਮਾੜਾ ਮਾੜਾ।
ਓ ਨਹੀਂ ਨਹੀਂ, ਅਸੀਂ ਤੇਰੇ ਪੁੱਤ ਆ, ਏਦਾਂ ਕਿੱਦਾਂ ਪਰੇ? ਪਰ ਇੱਕ ਗੱਲ ਮੇਰੀ ਸੁਣ ਪਾਪਾ, ਮੇਰਾ ਇੱਕ ਯਾਰ ਨਾ ਮਨਿੰਦਰ, ਹਾਂ। ਉਹ ਆਂਹਦਾ ਸੀ ਕਿ ਮੇਰੇ ਪਾਪੇ ਨੇ ਸਾਨੂੰ ਕੋਠੀ ਪਾ ਕੇ ਦਿੱਤੀ ਆ, ਪਿੰਡ 'ਚ ਸਾਰਿਆਂ ਤੋਂ ਉੱਚੀ ਸਾਡੀ ਕੋਠੀ ਆ, ਤੇ ਤੂੰ ਸਾਡੇ ਲਈ ਕੀ ਕਰੇਂਗਾ?
ਲੈ, ਓ ਮੈਂ, ਹਾਂ। ਓਏ ਉਹਨੇ ਤੇ ਕੋਠੀ ਪਾ ਕੇ ਦਿੱਤੀ ਆ।
ਹਾਂ।
ਮੈਂ ਪੁੱਤ ਤੁਹਾਨੂੰ ਇਹੋ ਜਿਹਾ ਬੰਗਲਾ ਬਣਾ ਕੇ ਦੇਣਾ ਨਾ, ਜਿਹੜੀ ਚੀਜ਼ ਨੂੰ ਤੁਹਾਡਾ ਦਿਲ ਕਰੂਗਾ ਨਾ, ਹਾਂ। ਉਹ ਸੁੱਚ ਨੱਪ ਦਿਓ, ਉਹ ਚੀਜ਼ ਆ ਜਾਣੀ ਉਸੇ ਵੇਲੇ ਹਾਜ਼ਰ।
ਸੁੱਚ ਹੁਣ ਕੌਣ ਨੱਪੇ, ਇੰਨਾ ਔਖਾ।
ਜਾ ਦਲਿੱਦਰ ਦਿਓ ਮਾਰਿਓ, ਸੁੱਚ ਵੀ ਨਹੀਂ ਨੱਪ ਸਕਦੇ ਤੁਸੀਂ ਹੁਣ।
ਇੰਨੇ ਪੈਸੇ ਆ ਜਾਣੇ ਤੇ ਹਲੇ ਵੀ ਸੁੱਚਾਂ ਤੇ ਹੀ ਰਹਿਣਾ ਵਾ।
ਕਦੋਂ ਕਹਿੰਦਾ ਸੀ ਸਰਪੰਚ ਆਉਣਾ ਵਾ?
ਬਸ ਉਹ ਤੇ ਆਉਣ ਲੱਗੇ ਆ, ਉਹ ਆਂਹਦਾ ਜਾ ਕੇ ਜਗ੍ਹਾ ਜੁਗਾ ਬਣਾਓ। ਮੈਂ ਤੇ ਨਿੱਕਾ ਕੋਠੇ ਨਾ ਢਾਹ ਦਈਏ, ਪਹਿਲਾਂ ਕੋਠੇ ਪਾ ਲਈਏ।
ਨਹੀਂ ਨਹੀਂ ਵੱਡਿਆ, ਸਰਪੰਚ ਨੂੰ ਆ ਲੈਣ ਦੇ, ਫੇਰ ਹੀ ਢਾਹੁੰਨੇ ਆਂ। ਪਾਪਾ, ਮੈਂ ਨਹੀਂ ਹੁਣ ਤੁਰ ਕੇ ਸਕੂਲੇ ਜਾਇਆ ਕਰਨਾ, ਮੈਨੂੰ ਅੰਗਰੇਜ਼ੀ ਸਕੂਲੇ ਪਾਓ ਗੱਡੀ ਵਾਲੇ।
ਓ ਪੁੱਤ, 2 ਕਰੋੜ ਲੈ ਕੇ ਵੀ ਆਪਾਂ ਪੜ੍ਹਨਾ ਵਾ? ਓਏ ਹੁਣ ਤੇ ਆਪਾਂ ਲੋਕਾਂ ਨੂੰ ਪੜ੍ਹਨੇ ਪਾਉਣਾ ਵਾ।
ਓ ਗੁਰੂਆ, 2 ਕਰੋੜ। ਪਾਪਾ, ਇਹਨੂੰ ਲੱਗਦਾ ਪਤਾ ਹੀ ਨਹੀਂ, ਪਤਾ ਲੱਗਦਾ ਪਾਪਾ ਤੈਨੂੰ ਨਹੀਂ ਆ ਤੇ।
ਬੁੱਧੂ, ਮੇਰੀ ਗੱਲ ਸੁਣ ਲਾ, ਹੈਗਾ ਤੂੰ ਬੁੱਧੂ ਆ। ਇਹ ਨਾ ਹੋਵੇ ਕਿ ਆਪਣੀਆਂ ਸਾਰੇ ਰੰਗ 'ਚ ਕੋਈ ਭੰਗ ਪੈ ਜੇ, ਝਿੰਮੇ ਨੂੰ ਸੱਦ ਲਈਏ। ਪੜ੍ਹਿਆ ਲਿਖਿਆ ਹੈਗਾ ਵਾ, ਉਹਨੂੰ ਪੁੱਛਦੇ ਆ ਭਲਾ ਕੋਈ ਆਈ ਗੱਲ।
ਤੁਸੀਂ ਨਾ, ਤੁਹਾਨੂੰ ਨਹੀਂ ਯਕੀਨ ਆਉਣਾ ਮੇਰੇ ਤੇ, ਤੈਨੂੰ ਤੇਰੇ ਪੁੱਤ ਤੇ ਮਾਸਾ ਯਕੀਨ ਨਹੀਂ, ਸ਼ਰੀਕਾਂ ਨੂੰ ਸੱਦਣ ਡਿਆ ਵਾਂ।
ਓ ਪੁੱਤ, ਫੇਰ ਵੀ ਪੜ੍ਹਿਆ ਲਿਖਿਆ ਵਾ ਥੋੜ੍ਹਾ ਬਹੁਤਾ, ਤੈਨੂੰ ਕੀ ਪਤਾ, ਤੂੰ ਸੱਤਵੀਂ ਚੋਂ ਸੱਤ ਵਾਰੀ ਤੇ ਫੇਲ ਹੋਇਆ।
ਲੈ, ਇਹ ਤੇ ਸਾਨੂੰ ਵੇਖ ਕੇ ਉਦਾਂ ਨਹੀਂ ਜਰਦੇ ਤੇ ਤੂੰ ਇਹਨਾਂ ਦੇ ਕੰਨੀਂ ਪਾਉਣ ਡਿਆ, ਜਾ ਸੱਦ ਲਾ ਫਿਰ।
ਸੱਦਣਾ ਵਾ ਤੇ ਜਾ ਬਿੱਟੂ ਸੱਦ ਕੇ ਲਿਆ, ਝਿੰਮੇ ਨੂੰ ਆਵਾਜ਼ ਮਾਰ ਕੇ ਲਿਆ।
ਲਿਆ ਝਿੰਮੇ ਮੇਰੇ ਨਾਲੋਂ ਦੋ ਕਲਾਸਾਂ ਅੱਗੇ ਕੀ ਪੜ੍ਹ ਗਿਆ, ਤੂੰ ਤੇ ਉਹਨੂੰ ਹੀ ਮਾਸਟਰ ਸਮਝ ਲਿਆ ਈ ਓ।
ਨੂੰ। ਸਾਦਾ ਤੇਰਾ ਤਾਇਆ। ਲਾਟਰੀ ਕਿਹਦੀ ਨਿਕਲੀ?
ਤੁਹਾਡੀ ਪਾਪਾ ਜੀ।
ਤੇ ਫੇਰ ਮੇਰੀ ਮੰਨੀ ਜਾਣੀ, ਤੂੰ ਕਿਉਂ ਡਿਆ ਵਾ? ਜਾ ਓ ਲਿਆ ਸੱਦ ਕੇ।
ਸੱਦ ਲਓ ਭਰਾਵਾ ਫਿਰ।
ਓ ਲੈ, ਝਿੰਮੇ ਹੋਣੀ ਵੀ ਆ ਹੀ ਗਏ ਈ।
ਲੈ, ਉਹ ਇੱਥੇ ਤੇ ਇੱਕ ਨਹੀਂ ਮਾਣ, ਇਹ ਸਿੰਡਲ ਜਿਹਾ ਦੋਵਾਂ ਨੂੰ ਚੁੱਕੀ ਲਿਆਉਣ ਡਿਆ। ਹੁਣ ਨਹੀਂ ਪੂਰੀਆਂ ਪੈਣੀਆਂ, ਹੋ ਗਿਆ ਕਲੈਣ ਪੁਣਾ।
ਓ ਕੁਛ ਨਹੀਂ ਹੁੰਦਾ, ਕੋਈ ਨਹੀਂ। ਓ ਬੱਲੇ ਪੁੱਤ, ਕੀ ਹਾਲ ਆ?
ਓਏ ਆਹੋ ਆਹੋ, ਬੁਲਾਈ ਆ।
ਓਏ ਆ ਜਾਓ, ਬਹਿਓ ਇੱਧਰ, ਬਹਿਣ ਦੇ ਮੁੰਡਿਆਂ ਨੂੰ, ਐਨੂੰ ਹੋ।
ਸਿਰ ਤੇ ਨਾ ਬਹਾਲਾਂ ਮੈਂ ਆ, ਬਹਿ ਜਾਣ, ਆਵੇ ਜਗ੍ਹਾ ਕਿੰਨੀ।
ਆ ਬਹਿ ਬਹਿ ਪੁੱਤ, ਬਹਿ ਬਹਿ, ਬੈਠੋ ਬੈਠੋ। ਯਾਰ ਝਿੰਮਿਆ, ਇੱਥੇ ਬਹਿ। ਪੁੱਤ, ਸਰਪੰਚ ਮਿਲਿਆ ਸਵੇਰੇ ਬੁੱਧੂ ਨੂੰ।
ਅੱਛਾ ਜੀ।
ਭਲਾ ਕੋਈ ਲਾਟਰੀਆਂ ਲੂਟਰੀਆਂ ਨਿਕਲਣ ਡਈਆਂ ਵਾ ਪਿੰਡ ਦੇ ਵਿੱਚ?
ਕਿਹੜੀ ਲਾਟਰੀ ਤਾਇਆ ਜੀ?
ਓ ਯਾਰ, ਆ ਬੁੱਧੂ ਸੁਣ ਕੇ ਆਏ ਸਵੇਰੇ ਸਰਪੰਚ ਕੋਲੋਂ ਵੀ ਸਰਪੰਚ ਕਹਿੰਦਾ ਵੀ ਤੁਹਾਡੀ 2 ਕਰੋੜ ਦੀ ਲਾਟਰੀ ਨਿਕਲੀ ਆ।
ਓ ਤਾਇਆ ਜੀ, ਏਦਾਂ ਦੀ ਕੋਈ ਗੱਲ ਨਹੀਂ, ਇਹ ਤੇ ਹੈ ਹੀ ਬੁੱਧੂ ਆ।
ਲੈ, ਲੱਗ ਗਈ ਕਿ ਨਾ ਅਗਲੇ ਦੇ ਕਾਲਜੇ 'ਚ ਅੱਗ। ਹੋਰ ਦੱਸ, ਇਹਨਾਂ ਨੂੰ ਸ਼ਰੀਕਾਂ ਨੂੰ ਸੱਦ ਕੇ ਬਹਿ ਗਿਆ ਵਾਂ।
ਓ ਨਹੀਂ ਪੁੱਤ, ਦੱਸ ਮੈਨੂੰ, ਕੋਈ ਹੈ ਏਦਾਂ ਦੀ ਗੱਲ ਕੋਈ? ਸਰਕਾਰ ਨੇ ਕੋਈ ਖਬਰ ਖੋਰ ਕੋਈ ਆਈ ਟੀਵੀ ਦੇ ਵਿੱਚ?
ਓ ਤਾਇਆ ਜੀ, ਏਦਾਂ ਦੀ ਕੋਈ ਗੱਲ ਨਹੀਂ ਆ। ਜੇ ਏਦਾਂ ਸਰਕਾਰ 2-2 ਕਰੋੜ ਦੇਣ ਡੈ ਪਈ, ਫੇਰ ਤੇ ਸਰ ਗਿਆ ਵਾ।
ਇਹ ਨਹੀਂ ਚਾਹੁੰਦੇ ਕਾਮਯਾਬ ਹੋ ਜਾਈਏ। ਤੂੰ ਹੋਰ ਦੱਸ ਇਹਨਾਂ ਨੂੰ, ਮੈਂ ਤੇ ਤੈਨੂੰ ਤੇਰੇ ਪੁੱਤ ਤੇ ਯਕੀਨ ਨਹੀਂ ਨਾ ਹੈਗਾ।
ਓ ਚੱਲ, ਸਰਪੰਚ ਨੇ ਫੇਰ ਆ ਹੀ ਜਾਣਾ ਵਾ। ਕਦੋਂ ਕਹਿੰਦਾ ਸੀ ਆਉਣਾ ਸਰਪੰਚ?
ਆਉਂਦੇ ਹੋਣੇ ਆ ਕਿ ਅਗਲੇ।
ਚੱਲ ਫੇਰ ਬਹਿ ਹੀ ਜਾ ਝੰਮਿਆ, ਸਰਪੰਚ ਆਉਣ ਹੀ ਵਾਲਾ, ਕੋਈ ਨਹੀਂ ਫੇਰ।
ਕੋਈ ਨਹੀਂ, ਕਰ ਲੈਨੇ ਸਰਪੰਚ ਨਾਲ ਗੱਲ।
ਅੱਗੇ ਕਿ ਕਰਨੀ ਕਿਉਂ ਨਹੀਂ ਆ? ਤੁਹਾਨੂੰ ਤੇ ਅੱਗੇ ਆ, ਸਾਨੂੰ ਵੇਖ ਕੇ ਤੇ ਜਰਦੇ ਨਹੀਂ ਆ, ਤੁਹਾਡੇ ਕੁੱਲੇ ਕਿਤੇ ਸਵਾਰੇ
ਓ ਬਹਿ ਚੁੱਪ ਕਰਕੇ, ਕੁੱਲੇ ਤੇਰਿਆਂ ਨੂੰ ਐਡਾ ਹੋ ਗਿਆ ਕਿਤੇ ਕੁਛ। ਕੋਈ ਗੱਲ ਨਹੀਂ ਆ ਪੁੱਤ, ਕੋਈ ਨਹੀਂ, ਸਰਪੰਚ ਆਉਂਦਾ ਵਾ, ਆਪਾਂ ਕਰਦੇ ਆਂ ਗੱਲ। ਓ ਜਾ ਇੱਥੋਂ ਉੱਠ ਕੇ ਪਰੇ ਜਾ।
ਪਾਪਾ 2 ਕਰੋੜ ਆ ਫੜਦਾ, ਸ਼ਰੀਕਾਂ ਦਾ ਦਿਲ ਆ ਸੜਦਾ, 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 ਸੜਦਾ।
ਓ ਕੋਈ ਨਹੀਂ ਪੁੱਤ, ਜਿੰਨਾ ਚਿਰ ਸਰਪੰਚ ਆਉਂਦਾ ਨਾ, ਇਹਦਾ ਮੁਜਰਾ ਤੇ ਵੇਖੋ ਓਨਾ ਚਿਰ। ਕੋਈ ਗੱਲ ਨਹੀਂ, ਕਰਨ ਦੋ ਇਹਨੂੰ ਲੱਛਣ, ਕੀ ਕਰਦਾ ਏ।
ਦਾਰਾ ਸਿੰਘ ਜੀ। ਓਏ, ਇਹਨਾਂ ਤੇ ਕੋਈ ਕੁੰਡੀ ਕਾਂਡੀ ਵੀ ਨਹੀਂ ਰੱਖੀ ਬੂਹੇ ਨੂੰ, ਬੰਦਾ ਖੜਕਾਵੇ ਕੀ? ਚੱਲ ਜੋ ਬਚਿਆ ਉਹ ਖੜਕਾ ਲੈਨੇ ਆ ਫਿਰ। ਦਾਰਾ ਸਿੰਘ ਜੀ।
ਓ ਲੈ, ਸਰਪੰਚ ਹੋਣੀ ਵੀ ਆ ਹੀ ਗਏ ਸੀ। ਸਰਪੰਚ। ਉੱਠ ਤਾਂ।
ਪਾਪਾ, ਸਰਪੰਚ।
ਆ ਜਾਓ ਮੁੰਡਿਓ, ਆ ਜਾਓ, ਆ ਜਾਓ।
ਉਹ ਆ ਗਿਆ ਈ ਸਰਪੰਚ ਪਾਪਾ, ਆ ਜਾ। ਚਲੋ। ਹੁਣੇ ਹੋ ਜੀ ਦੁੱਧ ਪਾਣੀ ਦਾ ਪਾਣੀ, ਹੁਣੇ ਹੋ ਜੀ ਦੁੱਧ ਪਾਣੀ ਦਾ ਪਾਣੀ। ਸ਼ਰੀਕਾਂ ਨੂੰ ਹਰਾ ਦੇ ਮਾਤਾ ਰਾਣੀ, ਸ਼ਰੀਕਾਂ ਨੂੰ ਹਰਾ ਦੇ ਮਾਤਾ ਰਾਣੀ, 2 ਕਰੋੜ। ਪਾਪਾ, ਵੇਖਿਆ ਪੰਡ ਚੁੱਕੀ
ਆ। ਆ ਗਿਆ, ਆ ਗਿਆ।
ਦਾਰਾ ਸਿਆਂ, ਆ ਚੁੱਕੋ ਵੀ ਆਪਣੀ ਲਾਟਰੀ।
ਹਾਂ, ਉਹ ਐਚ ਆ ਲਾਟਰੀ?
ਇਹ 'ਚ ਹੀ ਆ ਗਏ, ਹੋਰ ਇਹ 'ਚ ਕੁੱਤਾ ਬੱਧਾ?
ਪਾਪਾ, ਐਚ ਹੀ 2 ਕਰੋੜ।
ਪੁੱਤ ਬੁੱਧੂ, ਮੈਂ ਕਿਤੇ ਸੁਣਿਆ ਸੀ, ਵੀ ਰੱਬ ਜਦੋਂ ਵੀ ਦਿੰਦਾ ਵਾ ਨਾ, ਛੱਪੜ ਫਾੜ ਕੇ ਹੀ ਦਿੰਦਾ ਵਾ।
ਹਾਂਜੀ,
ਪਰ ਆਹ ਤੱਪੜ ਪਾੜ ਕੇ ਤੇ ਪਹਿਲੀ ਵਾਰੀ ਵੇਖਿਆ। ਤੱਪੜ 'ਚ ਲਾਟਰੀ?
ਪਾਪਾ, ਤੱਪੜ ਵੀ ਗੋਹੇ ਵਾਲਾ ਈ।
ਓਏ ਚੁੱਪ ਕਰ, ਤੈਨੂੰ ਬਹੁਤ ਪਤਾ ਵਾ।
ਦੱਸੋ ਸਰਪੰਚ ਸਾਹਿਬ, ਕੀ ਗੱਲ ਆ?
ਤੁਹਾਡੀ ਲਾਟਰੀ ਨਿਕਲੀ ਸੀ ਤੇ ਅਸੀਂ ਲਾਟਰੀ ਲੈ ਕੇ ਆਏ ਆ, ਬੁੱਧੂ ਨੂੰ ਦੱਸਿਆ ਸੀ। ਆ ਚੁੱਕੋ ਲਾਟਰੀ ਤੇ ਤਾਰ ਦਾ ਤੁਹਾਡੀਆਂ ਵੋਟਾਂ ਦਾ ਮੁੱਲ। ਹੁਣ ਨਾ ਕਿਹੋ ਸਰਪੰਚ ਮਾੜਾ ਵਾ। ਆ ਦੱਸੋ ਹੁਣ ਕਿੱਥੇ ਰੱਖੀਏ?
ਸਰਪੰਚ ਸਾਹਿਬ, ਇੱਥੇ, ਇੱਥੇ ਰੱਖ ਦੋ, ਠੰਡ ਪਾ ਦੋ ਕਲੇਜੇ ਤੇ ਰੱਖ ਕੇ।
ਬਹਿ ਜਾ ਚੁੱਪ ਕਰਕੇ, ਛਾਤੀ ਤੇਰੀ ਤੇ ਹੋਰ ਨਾ ਠੰਡ ਪਾ ਦਈਏ। ਸਰਪੰਚ ਸਾਹਿਬ, ਵੈਸੇ 2 ਕਰੋੜ ਆਇਆ ਵਾ?
ਓਏ ਆਹੋ, ਸੱਚੀ ਆਇਆ ਵਾ, ਤਾਂ ਉਹਦੇ ਚੋਂ ਹੀ ਆਈ ਹੈ ਤੁਹਾਡੀ ਲਾਟਰੀ।
ਏ ਓ ਬੁੱਧੂ, ਜੀਂਦਾ ਰਹਿ, ਮੇਰਾ ਸੀਨਾ ਸਾੜ ਦੇ ਮੇਰਾ। ਓਏ, 2 ਕਰੋੜ ਆ ਗਿਆ, 2 ਕਰੋੜ। ਹਾਂ।
ਸਰਪੰਚ ਸਾਹਿਬ, 2 ਕਰੋੜ ਆਇਆ ਕਾਹਦਾ ਵਾ?
2 ਕਰੋੜ ਗ੍ਰਾਂਟ ਆਈ ਆ ਪਿੰਡ ਦੀ, ਉਹਦੇ ਵਿੱਚੋਂ ਤੇ ਇਹ ਲਾਟਰੀ ਆਈ ਆ ਇਹਨਾਂ ਦੀ।
ਪਿੰਡ ਨੂੰ ਗ੍ਰਾਂਟ ਆਈ ਆ? ਓਏ, ਸਾਡਾ ਨਹੀਂ 2 ਕਰੋੜ ਆਇਆ?
ਤੁਹਾਡੇ ਕੱਲਿਆਂ ਦੇ, ਤੁਸੀਂ ਮਾਮੇ ਲੱਗਦੇ ਜੇ, ਸਾਰੇ ਪਿੰਡ ਦੀ ਆਈਆਂ ਲਾਟਰੀਆਂ।
ਬੁੱਧੂਆ, ਰੱਬ ਕਰਕੇ ਤੂੰ ਮਰ ਹੀ ਜਾਵੇਂ, ਉਹ ਕੁੜੀ ਹੋਵੇ, ਮੈਨੂੰ ਅਟੈਕ ਹੋ ਚੱਲੇ ਹੁਣ।
ਹੋਰ ਸੱਦ ਸ਼ਰੀਕਾਂ ਨੂੰ, ਪੈ ਗਿਆ ਨਾ 2 ਕਰੋੜ ਦਾ ਘਾਟਾ। ਤੈਨੂੰ ਕਿਹਨੇ ਕਿਹਾ ਸੀ ਬੁੱਧੂਆ? ਉਹ ਮੈਨੂੰ ਤਾਂ ਇਹਨੇ ਕਿਹਾ ਸੀ ਵੈਲੀ ਜਿਹੇ ਨੇ।
ਕਿਉਂ ਵੈਲੀਆ, ਤੂੰ ਕਿਹਾ ਸੀ?
ਉਹ ਮੈਂ ਨਹੀਂ ਇਹਨੂੰ ਕੁਛ ਵੀ ਕਿਹਾ, ਸ਼ਦਾਈ ਜਿਹਾ ਹੈਗਾ ਸਰਪੰਚ ਸਾਹਿਬ। ਉਹ ਮੈਂ ਵੀ ਇਹਨੂੰ ਲਾਟਰੀ ਕਿਹਾ ਸੀ।
ਫੇਰ ਇਹ 2 ਕਰੋੜ ਦਾ ਕੀ ਰੌਲਾ?
ਓ ਤਾਇਆ ਜੀ, ਰੌਲਾ ਕੋਈ ਨਹੀਂ ਆ, ਰੌਲਾ ਸਾਰਾ ਅਨਪੜ੍ਹਤਾ ਦਾ। ਜੇ ਚਾਰ ਅੱਖਰ ਤੁਸੀਂ ਪੜ੍ਹੇ ਹੁੰਦੇ ਤੇ ਗਾਂਹ ਤੁਹਾਡੇ ਨਿਆਣੇ ਵੀ ਪੜ੍ਹਦੇ।
ਹੋਰ ਕਰਾ ਬੇਇੱਜ਼ਤੀ।
ਓ ਜਿਹੋ ਜਿਹੇ ਤੁਸੀਂ, ਜਿਹੋ ਜਿਹਾ ਤੁਹਾਡਾ ਸਰਪੰਚ ਆ।
ਜਿਹੋ ਜਿਹੇ ਗਾਉਣ ਵਾਲੇ, ਉਹੋ ਜਿਹੇ ਵਜਾਉਣ ਵਾਲੇ ਆ।
ਗੱਲ ਤੇ ਪੁੱਤ ਤੇਰੀ ਸਹੀ ਆ। ਸਰਪੰਚ ਸਾਹਿਬ, ਆਹ ਤੇ ਵਿਖਾਓ, ਆਹ ਤੱਪੜ 'ਚ ਕਿਹੜੀ ਬਲਾ ਲਿਆਂਦੀ ਤੁਸੀਂ ਵਲੇਟ ਕੇ?
ਉਹ ਤੱਪੜ 'ਚ ਕਿਹੜਾ ਬਾਂਦਰ ਬੰਨ੍ਹਿਆ ਵਾ? ਵਿਖਾਓ ਮੁੰਡਿਓ ਖੋਲ ਕੇ ਕੀ ਆ।
ਹਾਏ, ਤੇ ਆ ਕੀ ਆ?
ਉਹ ਸਰਪੰਚਾ, ਆ ਕੀ?
ਤੇ ਇਹੋ ਹੀ ਆ ਲਾਟਰੀ।
ਇਹ ਕਿਹੜੀ ਗੱਲੋਂ?
ਉਹ ਜਿੱਦਾਂ ਸਰਕਾਰ ਰਾਸ਼ਨ ਨਹੀਂ ਦਿੰਦੀ ਖਾਣ ਨੂੰ, ਉਦਾਂ ਸਰਕਾਰ ਨੇ ਸਕੀਮ ਚਲਾਈ ਆ ਇਹਦੀ ਵੀ।
ਹਾਂ, ਅੱਛਾ।
ਇਹ ਵੀ ਘਰ ਘਰ ਆਉਣ ਡਈਆਂ ਵਾ।
ਵਾਹ ਬਈ, ਆ ਵੀ ਸਹੀ ਆ ਪਾਪਾ ਜੀ। ਵੈਸੇ ਸਰਕਾਰ ਨਾਲੇ ਆਂਦੀ ਹੋਣੀ ਖਾਣ ਨੂੰ ਤੇ ਦੇਣ ਹੀ ਡਈ ਆ, ਤੇ ਕੱਢਣ ਨੂੰ ਆ ਜੁਗਾੜ ਜਿਹਾ ਦੇਤਾ ਵਾ ਕਿ ਖਾਈ ਜਾਓ ਤੇ ਕੱਢੀ ਜਾਓ, ਖਾਈ ਜਾਓ ਤੇ ਕੱਢੀ ਜਾਓ।
ਓ ਚੁੱਪ ਓਏ। ਆ ਸੁਣਿਆ ਨਾ ਹੁਣੇ ਮੁੰਡੇ ਨੇ ਕੀ ਕਿਹਾ? ਚਾਰ ਜਮਾਤਾਂ ਤੋਂ ਪੜ੍ਹਿਆ ਹੁੰਦਾ ਨਾ ਤੇ ਅੱਜ ਆਹ ਦਿਨ ਨਾ ਵੇਖਣੇ ਪੈਂਦੇ। ਨਾਲੇ ਸਰਪੰਚਾ ਯਾਰ, ਤੂੰ ਵੀ ਕਹਿ ਸਰਕਾਰ ਨੂੰ ਵੀ ਸਾਨੂੰ ਆਹ ਫ੍ਰੀ ਵਾਲੀਆਂ ਚੀਜ਼ਾਂ ਨਹੀਂ ਚਾਹੀਦੀਆਂ ਤੁਹਾਡੀਆਂ। ਉਹ ਸਾਡੀ ਪੜ੍ਹਾਈ ਫ੍ਰੀ ਕਰੋ, ਸਾਡਾ ਮੈਡੀਕਲ ਫ੍ਰੀ ਕਰੋ। ਉਹ ਇੱਥੇ ਬੱਚੇ ਵੀ ਰੋਣ ਡਏ ਤੇ ਬੁੱਢੇ ਵੀ ਰੋਣ ਡਏ।
ਓ ਜੀ ਓ ਪਾਪਾ, ਆਹ ਗੱਲ ਕੀਤੀ ਤੂੰ ਘੈਂਟ। ਨਾਲੇ ਫ੍ਰੀ ਦੀਆਂ ਚੀਜ਼ਾਂ ਕੌਣ ਛੱਡਦਾ ਵਾ? ਫ੍ਰੀ ਫ੍ਰੀ ਦੇ ਚੱਕਰ 'ਚ ਤੇ ਸਾਰਿਆਂ ਪੜ੍ਹ ਜਾਣਾ ਵਾ।
ਆਹੋ, ਨਾਲੇ ਪੁੱਤ ਸਾਡਾ ਬੁੱਢੇ ਠੇਰਿਆਂ ਦਾ ਇਲਾਜ ਹੋ ਜਾਊਗਾ ਫ੍ਰੀ। ਹੈਂ?
ਉਹ ਹੁਣ ਇਹ ਦੱਸੋ ਇਹਦਾ ਕੀ ਕਰਨਾ?
ਸਵੇਰ ਦਾ ਮੁੰਡਾ ਸਾਡਾ ਨੱਚ ਨੱਚ ਕੇ ਕਮਲਾ ਹੋ ਗਿਆ ਵੀ ਲਾਟਰੀ ਨਿਕਲੀ, 2 ਕਰੋੜ ਦੀ ਲਾਟਰੀ ਨਿਕਲੀ ਆ, ਤੇ ਤੂੰ ਲਿਆ ਕੇ ਟੱਟੀ ਮਾਰੀ ਉਹ ਸਾਡੇ ਮੱਥੇ। ਲੈ ਜਾ ਆਪਣੀ ਟੱਟੀ ਚੁੱਕ।